ਹਾਂਜੀ ਦੋਸਤੋ, ਮੈਂ ਗੁਰਪਿਆਰ ਸਿੰਘ ਭੁੱਲਰ, Bhullar Dairy Farm 'ਚ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਸ਼ੇਅਰ ਔਰ ਲਾਈਕ ਜ਼ਰੂਰ ਕਰਨਾ। ਦੋਸਤੋ, ਅੱਜ ਤੁਹਾਨੂੰ ਆਪਣੇ ਪਸ਼ੂਆਂ ਨੂੰ ਕੱਲੇ ਕੱਲੇ ਬਾਰੇ ਜਾਣਕਾਰੀ ਦੇਵਾਂਗੇ। ਇਹ ਜੋ ਸਾਹਮਣੇ ਖੜੀ ਹੈ, ਇਹ ਐਸ ਟੀ ਸੱਤ ਸੌ ਛੱਤੀ ਦੀ ਕੱਟੀ ਆ। ਇਹ ਜੋ ਸਾਹਮਣੇ ਖੜਾ ਗਾ, ਇਹ ਰਾਕਾ ਬੁੱਲ ਦਾ ਕੱਟਾ ਗਾ ਜੀ, ਸਤਾਰਾਂ ਮਹੀਨੇ ਦਾ। ਤੇ ਇਹ ਜਿਹੜੀ ਝੋਟੀ ਖੜੀ ਆ ਸਾਹਮਣੇ, ਇਹ ਆ ਧਾਨਸੋ ਪਿੰਡ ਤੋਂ ਲਿਆਂਦੀ ਹੋਈ ਹੈ ਜੀ। ਇਹਦੇ ਮਗਰ ਸੂਰਵੀਰ ਦਾ ਕੱਟਾ ਗਾ, ਜੋ ਕਿ ਆਪਣਾ ਬੰਦਾ ਉਹਨੂੰ ਨਵਾ ਰਿਹਾ ਹੈਗਾ ਹਲੇ। ਤੇ ਤੁਸੀਂ ਇਹਦੀ ਹਾਈਟ, ਲੈਂਥ ਔਰ ਪਿੱਠ ਪੁੜੇ ਦੀ ਚੌੜਾਈ ਜ਼ਰੂਰ ਦੇਖੋ। ਤੇ ਇਹ ਜੋ ਖੜੀ ਆ, ਇਹ ਆਪਣੇ ਐਮ ਉਨੱਤੀ ਵਾਲੀ ਝੋਟੀ ਆ, ਜੋ ਕਿ ਹਲੇ ਚਾਰ ਦੰਦ ਹੁਣ ਹੋਈ ਆ। ਤਾਂ ਇਸ ਦੇ ਵਿੱਚ ਦੋ ਮਹੀਨੇ ਰਹਿ ਗਏ ਬੱਚਾ ਦੇਣ 'ਚ, ਇਹ ਦੂਜੀ ਵਾਰ ਬੱਚਾ ਦੇਗੀ। ਤੇ ਇਹ ਜੋ ਖੜੀ ਆ ਤੁਹਾ ਸਾਹਮਣੇ, ਇਹ ਆ ਰੁਸਤਮੇ ਹਿੰਦ ਦੀ ਝੋਟੀ, ਜੋ ਕਿ ਹਲੇ ਦੋ ਦੰਦ ਨਹੀਂ ਹੋਈ ਹੈਗੀ ਤੇ ਇਹ ਇੱਕ ਮਹੀਨਾ ਬਾਕੀ ਆ। ਜੋ ਇਹ ਸਾਹਮਣੇ ਖੜੀ ਆ, ਇਹ ਮੰਗਾਲੀ ਪਿੰਡ ਤੋਂ ਲੈ ਕੇ ਆਏ ਹੋਏ ਆ, ਜੋ ਕਿ ਇਸ ਦੇ ਮਗਰ ਪਹਿਲਾਂ ਰਾਕਾ ਬੁੱਲ ਦਾ ਬੱਚਾ ਸੀ ਤੇ ਹੁਣ ਇਹਦੇ ਮਗਰ ਐਸ ਟੀ ਸੱਤ ਸੌ ਛੱਤੀ ਦੀ ਆ। ਤਾਂ ਦੋਸਤੋ, ਅਸੀਂ ਆਪਣੇ ਪਸ਼ੂਆਂ ਨੂੰ ਸਵੇਰੇ ਹੀ ਨਵਾ ਧਵਾ ਕੇ ਸਰ੍ਹੋਂ ਦਾ ਤੇਲ ਤੇ ਡੀਜ਼ਲ, ਫਨੈਲ ਆਦਿ ਵਗੈਰਾ ਲਗਾ ਕੇ ਅਸੀਂ ਇਹਨਾਂ ਨੂੰ ਆਪਣੇ ਕੱਖਾਂ ਤੇ ਬੰਨ੍ਹ ਦਿੰਦੇ ਹਾਂ, ਜਿਸ ਦੇ ਕਾਰਨ ਮੱਖੀ ਮੱਛਰ ਤੇ ਘੱਟ ਤੰਗ ਪਰੇਸ਼ਾਨ ਕਰਦੇ ਨੇ। ਤਾਂ ਦੋਸਤੋ, ਪਸ਼ੂਆਂ ਨੂੰ ਓਨਾ ਕੁ ਹੀ ਦਿਓ ਜਿੰਨਾ ਕਿ ਪਸ਼ੂਆਂ ਖਾ ਸਕਣ। ਕਈ ਵੀਰ ਤਾਂ ਆਪਣੇ ਪਸ਼ੂਆਂ ਦੀਆਂ ਖੁਰਲੀਆਂ ਹੀ ਭਰ ਦਿੰਦੇ ਨੇ ਤੂੜੀ ਨਾਲ ਜਾਂ ਅਚਾਰ ਨਾਲ। ਇਹਨਾਂ ਚੀਜ਼ਾਂ ਦਾ ਪਾਉਣ ਦਾ ਕੋਈ ਫਾਇਦਾ ਨਹੀਂ। ਪਸ਼ੂ ਨੂੰ ਤਾਂ ਜ਼ਿਆਦਾ ਤੋਂ ਜ਼ਿਆਦਾ ਦੋ ਤਿੰਨ ਕਿਲੋ ਤੂੜੀ, ਪੰਜ ਸੱਤ ਕਿਲੋ ਅਚਾਰ ਤੇ ਉਸ ਦੇ ਉੱਤੇ ਫੀਡ ਵਗੈਰਾ ਆਦਿ ਪਾਉਣਾ ਜ਼ਰੂਰੀ ਆ, ਜਿਸ ਦੇ ਨਾਲ ਪਸ਼ੂਆਂ ਦੀ ਗਰੋਥ ਬਣੀ ਰਹਿੰਦੀ ਹੈ। ਜ਼ਿਆਦਾ ਅਚਾਰ ਪਾਉਣ ਨਾਲ ਤਾਂ ਪਸ਼ੂ ਦੇ ਉੱਪਰ ਹੀ ਮੋਟਾਪਾ ਜ਼ਿਆਦਾ ਹੀ ਆਉਂਦਾ ਹੈਗਾ। ਤਾਂ ਦੋਸਤੋ, ਆਪਣੇ ਪਸ਼ੂਆਂ ਦੇ ਪਿਛਲੇ ਦੋ ਮਹੀਨੇ ਜਦੋਂ ਸੇਵਾ ਕਰਨੀ ਆ, ਉਸ ਦਾ ਕੁਛ ਡਾਇਟ ਪਲਾਨ ਵੱਖਰੀ ਹੁੰਦੀ ਆ, ਜਿਵੇਂ ਕਿ ਪਸ਼ੂਆਂ ਨੂੰ ਛੋਲੇ, ਮੇਥੇ, ਆਲੋਂ ਤੇ ਤਾਰਾ ਮੀਰਾ ਵਗੈਰਾ ਪਾ ਕੇ ਹੀ ਆਪਣੇ ਪਸ਼ੂ ਨੂੰ ਤਿਆਰ ਕਰੋ। ਕਈ ਵੀਰ ਤਾਂ ਸਾਦੀ ਕਣਕ ਦੀ ਹੀ ਲੇਟੀ ਪਾਉਂਦੇ ਨੇ ਤੇ ਨਾਲ ਫੀਡ ਫੀਡ ਵੀ ਨਹੀਂ ਦਿੰਦੇ, ਕਿਉਂਕਿ ਫਿਰ ਉਸ ਤੋਂ ਬਾਅਦ ਅਸੀਂ ਕਹਿ ਦਿੰਦੇ ਹਾਂ ਕਿ ਅਸੀਂ ਆਪਣੇ ਪਸ਼ੂ ਦਾ ਦੁੱਧ ਪੀਕ ਲੈਵਲ ਤੇ ਨਹੀਂ ਆਇਆ, ਕਿਉਂਕਿ ਜੋ ਸੂਣ ਤੋਂ ਪਹਿਲਾਂ ਪਸ਼ੂ ਦੇ ਉੱਤੇ ਹੀ ਆਪਣਾ ਜੋ ਵੀ ਦੇਣਾ ਗਾ ਤਾਂ ਦੋ ਮਹੀਨੇ ਪਹਿਲਾਂ ਹੀ ਦਿਓ, ਜਿਹਦੇ ਨਾਲ ਪਸ਼ੂ ਦੀ ਗਰੋਥ ਠੀਕ ਹੋ ਜੂ ਤੇ ਸੂਣ ਵੇਲੇ ਦਿੱਕਤ ਨਹੀਂ ਆਉਂਦੀ, ਠੀਕ ਠਾਕ ਬੱਚਾ ਦਿੰਦੀ ਆ ਤੇ ਨਾਲ ਹੀ ਜੇਰ ਪੈ ਜਾਂਦੀ ਆ। ਤੇ ਉਸ ਤੋਂ ਬਾਅਦ ਪਸ਼ੂ ਦਾ ਧਿਆਨ ਰੱਖ ਕੇ ਹੀ ਪੀਕ ਲੈਵਲ ਤੇ ਆ ਜਾਂਦੀ ਆ। ਦੋਸਤੋ, ਵੀਡੀਓ ਅੱਛੀ ਲੱਗੀ, ਸ਼ੇਅਰ ਔਰ ਲਾਈਕ ਜ਼ਰੂਰ ਕਰਨਾ।